ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕਿਤਾਬ ਬਾਰੇ ਜੋ ਨਾਵਲ ਤੋਂ ਵੱਧ ਇੱਕ ਆਤਮਿਕ ਯਾਤਰਾ ਤੇ ਮਨੁੱਖੀ ਤਜਰਬਾ ਹੈ। ਇਹ ਨਾਵਲ ਚਾਲੀ ਦਿਨ ਡਾਕਟਰ ਧੁੱਗਾ ਗੁਰਪ੍ਰੀਤ ਵੱਲੋਂ ਲਿਖਿਆ ਗਿਆ ਹੈ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕੇਸਰ ਨਾਮਕ ਮੁੱਖ ਪਾਤਰ ਤੋਂ, ਜੋ ਆਪਣੇ ਜੀਵਨ ਵਿੱਚ ਉਲਝਿਆ, ਥੱਕਿਆ ਤੇ ਅੰਦਰੂਨੀ ਤਲਾਸ਼ 'ਚੋਂ ਹੈ। ਪਰ ਇਸ ਸਫ਼ਰ ਇਹ ਸਫ਼ਰ ਅਚਾਨਕ ਸ਼ੁਰੂ ਨਹੀਂ ਹੁੰਦਾ। ਇਹ ਨਾਵਲ ਉਸ ਵੇਲੇ ਰੁੱਖ ਮੋੜਦਾ ਹੈ ਜਦੋਂ ਕੇਸਰ ਆਪਣੇ ਘਰੋਂ ਲਾਪਤਾ ਹੋਏ ਪਿਤਾ ਨੂੰ ਲੱਭਣ ਲਈ ਨਿਕਲਦਾ ਹੈ। ਉਹ ਪਿਓ ਨੂੰ ਲੱਭਣ ਲਈ ਘਰੋਂ ਬੀਕਾਨੇਰ ਲਈ ਤੁਰਦਾ ਹੈ, ਕਿਉਂਕਿ ਉਸ ਦੀ ਮਾਂ ਨੂੰ ਪਿਓ ਦੀ ਆਖਰੀ ਚਿੱਠੀ ਬੀਕਾਨੇਰ ਤੋਂ ਆਈ ਸੀ। ਉਸ ਦੇ ਪਿਓ ਦੇ ਹੋਣ ਜਾਂ ਨਾ ਹੋਣ ਦੀ ਥੋਥੀ ਉਮੀਦ ਹੁੰਦੀ ਹੈ। ਆਪਣੇ ਪਿਓ ਨੂੰ ਤਲਾਸ਼ ਕਰਦਿਆਂ ਕੇਸਰ ਦੀ ਮੁਲਾਕਾਤ ਹੁੰਦੀ ਹੈ ਫਕੀਰ ਨਾਲ। ਦੋਵੇਂ ਬੀਕਾਨੇਰ ਦਾ ਸਫ਼ਰ ਇਕੱਠੇ ਤੈਅ ਕਰਦੇ ਹਨ। ਫਕੀਰ ਬਹੁਤ ਹੀ ਸੁਲਝਿਆ ਹੋਇਆ ਇਨਸਾਨ ਹੈ, ਜੋ ਜ਼ਿੰਦਗੀ ਦੀ ਗੂੜ੍ਹੀ ਸਮਝ, ਅਧਿਆਤਮਿਕ ਗਿਆਨ ਅਤੇ ਸੰਤੁਲਿਤ ਜੀਵਨ ਦਾ ਪ੍ਰਤੀਕ ਹੈ। ਇਸ ਨਾਵਲ ਵਿੱਚ ਫਕੀਰ ਕੇਸਰ ਨੂੰ ਚਾਲੀ ਦਿਨਾਂ ਦੀ ਅਜਿਹੀ ਯਾਤਰਾ ਤੇ ਲੈ ਜਾਂਦਾ ਹੈ ਜੋ ਸਿਰਫ ਮਨ ਦਾ ਨਹੀਂ, ਸਗੋਂ ਰੂਹ ਦਾ ਤਬਾਦਲਾ ਹੈ। ਚਾਲੀ ਦਿਨਾਂ ਵਿੱਚ ਹਰ ਦਿਨ ਇੱਕ ਅਜਿਹਾ ਪਾਠ ਹੈ ਜੋ ਇੱਕ ਆਮ ਪਾਠਕ ਨੂੰ ਆਪਣੇ ਜੀਵਨ 'ਚੋਂ ਬਦਲਾਅ ਲਿਆਉਣ ਲਈ ਮਜਬੂਰ ਕਰਦਾ ਹੈ। ਆਓ ਹੁਣ ਅਸੀਂ ਚਾਲੀ ਦਿਨਾਂ ਦੇ ਇਸ ਰੂਹਾਨੀ, ਮਨੋਵਿਗਿਆਨਕ ਤੇ ਜੀਵਨ ਬਦਲਣ ਵਾਲੇ ਸਫ਼ਰ ਦੀ ਸ਼ੁਰੂਆਤ ਕਰੀਏ। ਦਿਨ ਪਹਿਲਾ, ਮਿਲਾਪ। ਸਿਰਲੇਖ: ਸਹਿਜਤਾ ਦੀ ਭਾਸ਼ਾ। ਸੂਰਜ ਥੋੜ੍ਹਾ ਛੁਪ ਚੁੱਕਿਆ ਸੀ। ਪਿੰਡ ਦੇ ਪਿਛਲੇ ਟਿੱਲੇ ਤੇ ਕੇਸਰ ਇੱਕ ਅਜੀਬ ਨਿਸ਼ਚਿਤਤਾ ਨਾਲ ਚੱਲ ਰਿਹਾ ਸੀ। ਅਚਾਨਕ ਉਸ ਦੀ ਨਜ਼ਰ ਇੱਕ ਬਜ਼ੁਰਗ ਫਕੀਰ ਉੱਤੇ ਪਈ। ਸਫੈਦ ਵਸਤਰ, ਨੰਗੇ ਪੈਰ, ਹੱਥ ਵਿੱਚ ਇੱਕ ਮਟਕਾ। ਫਕੀਰ ਨੇ ਮਾਇਆਵੀ ਮੁਸਕਾਨ ਨਾਲ ਮਟਕੇ 'ਚੋਂ ਇੱਕ ਕੱਪ ਭਰ ਕੇ ਪਾਣੀ ਕੇਸਰ ਵੱਲ ਵਧਾਇਆ। ਫਕੀਰ: ਪੀ ਲੈ, ਇਹ ਸਿਰਫ਼ ਪਾਣੀ ਨਹੀਂ, ਠੰਡਕ ਹੈ। ਕੇਸਰ ਹੈਰਾਨ ਹੋ ਕੇ: ਤੂੰ ਮੈਨੂੰ ਜਾਣਦਾ ਨਹੀਂ, ਫਿਰ ਵੀ? ਫਕੀਰ ਸਹਿਜਤਾ ਨਾਲ ਬੋਲਿਆ, ਇਹ ਜੀਵਨ ਦੀ ਮੂਲ ਭਾਸ਼ਾ ਹੈ, ਇਹ ਪਹਿਚਾਣ ਨਹੀਂ ਮੰਗਦੀ। ਕੇਸਰ ਨੇ ਚੁੱਪਚਾਪ ਕੱਪ ਲੈ ਲਿਆ। ਕੱਪ ਦੇ ਕਿਨਾਰੇ 'ਚੋਂ ਠੰਡਾ ਪਾਣੀ ਸਿਰਫ਼ ਕੰਠ ਨਹੀਂ, ਉਸ ਦੇ ਮਨ ਦੀ ਤਪਸ਼ ਵੀ ਧੋ ਗਿਆ। ਉਸ ਦਿਨ ਪਹਿਲੀ ਵਾਰੀ ਉਹਨਾਂ ਦੀਆਂ ਅੱਖਾਂ ਨੇ ਉਹ ਸ਼ਬਦ ਕਿਹਾ ਜੋ ਬੋਲਿਆਂ ਬਿਨਾਂ ਵੀ ਸਮਝ ਆ ਗਿਆ। ਦਿਨ ਦੂਜਾ, ਅੰਦਰੂਨੀ ਠੰਡ। ਸਿਰਲੇਖ: ਜਿੱਥੇ ਹਵਾ ਵੀ ਹੌਲੀ ਚੱਲਦੀ ਹੈ। ਸਵੇਰ ਦੀ ਹਲਕੀ ਧੁੱਪ ਵਿੱਚ ਫਕੀਰ ਪਿੱਪਲ ਹੇਠਾਂ ਧਿਆਨ ਲਗਾ ਕੇ ਬੈਠਾ ਹੋਇਆ ਸੀ। ਕੇਸਰ ਨੇ ਚੁੱਪਚਾਪ ਨੇੜੇ ਆ ਕੇ ਬੈਠਣ ਦੀ ਇਜਾਜ਼ਤ ਨਾ ਲੈ ਕੇ ਵੀ ਲੈ ਲਈ। ਕੇਸਰ ਨੇ ਕਿਹਾ, ਮੈਨੂੰ ਅੰਦਰ ਅਜੀਬ ਬੇਚੈਨੀ ਹੁੰਦੀ ਹੈ। ਫਕੀਰ ਅੱਖਾਂ ਖੋਲ੍ਹ ਕੇ: ਜਦ ਹਵਾ ਹੌਲੀ ਚੱਲਦੀ ਹੈ, ਪੱਤਿਆਂ ਵਿੱਚ ਕੰਪਨ ਨਹੀਂ ਹੁੰਦਾ।
ਫਕੀਰ ਨੇ ਸਾਹ ਲਿਆ, ਆਹਿਸਤਾ, ਲੰਮਾ, ਨਰਮ, ਅਤੇ ਕੇਸਰ ਵੱਲ ਤੱਕਿਆ। ਫਕੀਰ ਨੇ ਕਿਹਾ, "ਤੂੰ ਵੀ ਕੋਸ਼ਿਸ਼ ਕਰ। ਠੰਢੀ ਹਵਾ ਪਹਿਲਾਂ ਸਾਹ ਵਿੱਚ ਆਉਂਦੀ ਹੈ, ਫਿਰ ਮਨ ਵਿੱਚ।" ਕੇਸਰ ਨੇ ਅੱਖਾਂ ਮੀਟ ਕੇ ਸਾਹ ਖਿੱਚਿਆ। ਅੰਦਰ ਹੌਲੀ-ਹੌਲੀ ਇੱਕ ਖ਼ਾਮੋਸ਼ੀ ਆ ਵਸੀ। ਉਸ ਦਿਨ ਉਸ ਨੇ ਸਿੱਖਿਆ ਕਿ ਚੁੱਪ ਵੀ ਇੱਕ ਉਪਚਾਰ ਹੈ। ਦਿਨ ਤੀਜਾ, ਜਾਗਰੂਕ ਹੋ ਕੇ ਖਾਣਾ। ਸਿਰਲੇਖ: ਸੁਆਦ ਦੇ ਪਿੱਛੇ ਦਰਵਾਜ਼ਾ। ਕੇਸਰ ਨੇ ਦੇਖਿਆ, ਚੁੱਲ੍ਹੇ ਦੀ ਅੱਗ 'ਤੇ ਰੋਟੀਆਂ ਸੇਕ ਰਹੀਆਂ ਸਨ। ਖੁਸ਼ਬੂ ਨੇ ਉਸ ਦੇ ਮੂੰਹ ਵਿੱਚ ਪਾਣੀ ਲਿਆ ਦਿੱਤਾ। ਫਕੀਰ ਨੇ ਕਿਹਾ, "ਭੁੱਖ ਸਿਰਫ਼ ਪੇਟ ਦੀ ਨਹੀਂ ਹੁੰਦੀ, ਕਈ ਵਾਰ ਇਹ ਜਾਗਰੂਕਤਾ ਦੀ ਵੀ ਹੁੰਦੀ ਹੈ।" ਕੇਸਰ ਬੋਲਿਆ, "ਮਤਲਬ?" ਫਕੀਰ ਮੁਸਕਰਾ ਕੇ, "ਜਦ ਤੂੰ ਖਾਣੇ ਨੂੰ ਵੇਖੇਂ, ਸੁੰਘੇਂ, ਮਹਿਸੂਸ ਕਰੇਂ, ਇਹਦਾ ਮਤਲਬ ਤੂੰ ਜਿਉਂਦਾ ਏਂ।" ਉਸ ਨੇ ਕੇਸਰ ਦੇ ਹੱਥ 'ਤੇ ਇੱਕ ਰੋਟੀ ਰੱਖੀ। ਫਕੀਰ ਨੇ ਕਿਹਾ, "ਸਿਰਫ਼ ਚਬਾ ਨਹੀਂ, ਰੋਟੀ ਦੀ ਖੁਸ਼ਬੂ, ਉਸ ਦੀ ਨਰਮੀ, ਤੇਰੇ ਹੱਥਾਂ ਦੀ ਤਪਸ਼, ਸਭ ਕੁਝ ਖਾ।" ਕੇਸਰ ਨੇ ਅੱਜ ਪਹਿਲੀ ਵਾਰੀ ਰੋਟੀ ਨੂੰ ਰੋਟੀ ਵਾਂਗ ਨਹੀਂ, ਧੰਨਵਾਨ ਧੰਨਵਾਦ ਵਾਂਗ ਲਿਆ। ਦਿਨ ਚੌਥਾ, ਧੀਰਜ। ਸਿਰਲੇਖ: ਸਬਰ ਦੀ ਯਾਤਰਾ। ਸੜਕ ਦੇ ਪਾਸੇ ਇੱਕ ਟਰੈਕਟਰ ਨੇ ਚਿੱਕੜ ਦੇ ਛਿੱਟੇ ਮਾਰੇ ਤੇ ਕੇਸਰ ਦੇ ਕੱਪੜੇ ਖ਼ਰਾਬ ਹੋ ਗਏ। ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਹੱਥ ਚੁੱਕਿਆ ਹੀ ਸੀ ਕਿ ਆਵਾਜ਼ ਆਈ। ਫਕੀਰ ਬੋਲਿਆ, "ਜ਼ਿੰਦਗੀ ਕੋਈ ਦੌੜ ਨਹੀਂ, ਇਹ ਸਬਰ ਦੀ ਯਾਤਰਾ ਹੈ।" ਕੇਸਰ ਚੀਕ ਕੇ, "ਤੇ ਕੀ ਮੈਂ ਸਹਿੰਦਾ ਰਹਾਂ?" ਫਕੀਰ ਬੋਲਿਆ ਸ਼ਾਂਤੀ ਨਾਲ, "ਜਿਹੜਾ ਗੁੱਸਾ ਤੈਨੂੰ ਖਾਂਦਾ ਹੈ, ਤੂੰ ਉਹਨੂੰ ਕਦੋਂ ਖਾਵੇਂਗਾ?" ਕੇਸਰ ਨੇ ਲੰਬਾ ਸਾਹ ਲਿਆ। ਹਵਾ ਹੌਲੀ-ਹੌਲੀ ਹੋਈ। ਉਸ ਦਿਨ ਪਹਿਲੀ ਵਾਰ ਉਸਨੇ ਆਪਣਾ ਗੁੱਸਾ ਤਿਆਗਿਆ, ਨਾ ਕਿ ਉਸ ਨੂੰ। ਦਿਨ ਪੰਜਵਾਂ, ਉਡੀਕ। ਸਿਰਲੇਖ: ਸਮੇਂ ਦੀ ਗੋਦ ਵਿੱਚ ਬੈਠਾ ਧਿਆਨ ਲਾ ਕੇ। ਕੇਸਰ ਡਾਕਖਾਨੇ ਦੀ ਲਾਈਨ ਵਿੱਚ ਖੜ੍ਹਾ ਸੀ। ਪੰਜਵੇਂ ਨੰਬਰ 'ਤੇ ਸੀ। ਅਗਲੇ ਚਾਰ ਲੋਕਾਂ ਨੂੰ ਕੋਸ ਰਿਹਾ ਸੀ। ਤਪਸ਼, ਪਸੀਨਾ ਅਤੇ ਉਡੀਕ ਦੀ ਖਿਝ। ਮਨ ਹੀ ਮਨ ਉਸ ਨੂੰ ਗੁੱਸਾ ਆ ਰਿਹਾ ਸੀ। ਫਕੀਰ ਨੇ ਨੇੜੇ ਆ ਕੇ ਹਲਕੀ ਮੁਸਕਾਨ ਨਾਲ ਪੁੱਛਿਆ। ਫਕੀਰ: "ਕੀ ਤੂੰ ਉਡੀਕ ਕਰ ਰਿਹਾ ਏਂ ਜਾਂ ਉਡੀਕ ਤੈਨੂੰ ਕਰਵਾ ਰਹੀ?" ਕੇਸਰ ਖਿਝ ਕੇ ਬੋਲਿਆ, "ਦੋਵੇਂ।" ਫਕੀਰ ਬੋਲਿਆ, "ਉਡੀਕ ਵੀ ਇੱਕ ਅਵਸਰ ਹੁੰਦੀ ਹੈ, ਰੁਕ ਕੇ ਸਾਹ ਲੈਣ ਦਾ, ਖੁਦ ਨੂੰ ਸੁਣਨ ਦਾ, ਆਪਣੇ ਅੰਦਰ ਝਾਤੀ ਮਾਰਨ ਦਾ।" ਉਸ ਨੇ ਨਰਮ ਆਵਾਜ਼ ਵਿੱਚ ਕਿਹਾ। ਫਕੀਰ ਬੋਲਿਆ, "ਅੱਖਾਂ ਬੰਦ ਕਰ, ਲਾਈਨ ਤਾਂ ਖਿੰਡ ਜਾਵੇਗੀ, ਪਰ ਜੇ ਤੂੰ ਅੰਦਰੋਂ ਖੜ੍ਹ ਗਿਆ ਤਾਂ ਕਦੇ ਨਹੀਂ ਹਿੱਲੇਗਾ।" ਕੇਸਰ ਨੇ ਅੱਖਾਂ ਮੀਟ ਕੇ ਦਿਲ ਦੀ ਲਾਈਨ ਵਿੱਚ ਖੜ੍ਹ ਜਾਣਾ ਸਿੱਖ ਲਿਆ, ਠੀਕ ਉਡੀਕ ਦੀ ਬਾਹਾਂ 'ਚੋਂ।
ਅੱਜ ਦੀ ਵੀਡੀਓ 'ਚ ਅਸੀਂ ਪਹਿਲੇ ਪੰਜ ਦਿਨਾਂ ਦੇ ਸਫ਼ਰ ਬਾਰੇ ਚਰਚਾ ਕੀਤੀ। ਬਾਕੀ ਦੇ ਪੈਂਤੀ ਦਿਨ ਅਸੀਂ ਅਗਲੀ ਵੀਡੀਓ 'ਚ ਸਾਂਝਾ ਕਰਾਂਗੇ। ਤੁਹਾਨੂੰ ਇਹ ਨਾਵਲ ਕਿਵੇਂ ਦਾ ਲੱਗਿਆ ਤੇ ਕਿਹੜੇ ਦਿਨ ਦੀ ਸਿੱਖਿਆ ਨੇ ਤੁਹਾਡੀ ਸੋਚ ਨੂੰ ਬਦਲਿਆ, ਕਮੈਂਟ ਕਰਕੇ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਜਿਹੜਾ ਦੋਸਤ ਨਾਵਲ ਪਸੰਦ ਕਰਦਾ ਉਸ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।